ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਰ ਦਰਸ਼ਕੋ, ਜੋ ਬੰਦਾ ਸੋਚਦਾ ਉਹ ਹੁੰਦਾ ਨਹੀਂ। ਕੇਜਰੀਵਾਲ ਨੇ ਵੀ ਸੋਚਿਆ ਸੀ, ਰਾਤ ਨੀਂਦ ਨਹੀਂ ਆਈ ਸੀ, ਉਸਲ ਵੱਟੇ ਲੈਂਦੇ ਰਹੇ ਕਿ ਸਵੇਰੇ ਬਾਹਰ ਜਾਣਾ, ਅੰਤਰਿਮ ਜ਼ਮਾਨਤ ਹੋ ਜਾਂਦੀ ਹੈ। ਉਹਨਾਂ ਦੇ ਸਪੋਰਟਰਸ ਵੀ ਤਿਆਰ ਸੀ ਸਵਾਗਤ ਕਰਨ ਲਈ ਕਿ ਸ਼ਾਮ ਤੱਕ ਬਾਹਰ ਆ ਜਾਣਗੇ, ਔਰ ਸੁਪਰੀਮ ਕੋਰਟ ਨੇ ਜਿਸ ਤਰ੍ਹਾਂ ਦੇ ਹਿੰਟ ਦਿੱਤੇ ਸੀ, ਲੱਗਦਾ ਸੀ ਕਿ ਅੱਜ ਜ਼ਮਾਨਤ ਹੋ ਜਾਣੀ ਹੈ। ਲੇਕਿਨ ਅੱਜ ਦੀ ਸੁਣਵਾਈ ਦੇ ਵਿੱਚ ਸਰਕਾਰੀ ਵਕੀਲਾਂ ਤੁਸ਼ਾਰ ਮਹਿਤਾ ਤੇ ਵੀ ਐਸ ਰਾਜੂ ਨੇ, ਈਡੀ ਦੇ ਵਕੀਲ ਨੇ ਬਹੁਤ ਸਾਰੀਆਂ ਦਲੀਲਾਂ ਅਜਿਹੀਆਂ ਰੱਖੀਆਂ ਕਿ ਕੋਰਟ ਨੂੰ ਫੈਸਲਾ ਸੁਰੱਖਿਅਤ ਰੱਖਣਾ ਪਿਆ। ਉਹ ਕਹਿੰਦੇ ਜੇ ਇਹਨਾਂ ਨੂੰ ਛੱਡਤਾ, ਕਿੰਨੇ ਲੋਕ ਬੈਠੇ ਨੇ, ਉਹ ਵੀ ਜ਼ਮਾਨਤ ਮੰਗਣਗੇ। ਕਾਰਵਾਈ ਜਿਹੜੀ ਹੈ ਉਹ ਹੁਣ ਨੌਂ ਤਰੀਕ ਤੇ ਪੈ ਗਈ। ਪਰਸੋਂ ਨੌਂ ਨੂੰ ਸਵੇਰੇ ਫਿਰ ਪਤਾ ਲੱਗੂਗਾ ਕਿ ਜ਼ਮਾਨਤ ਹੋਣੀ ਹੈ ਕਿ ਨਹੀਂ ਹੋਣੀ। ਇਹ ਵੀ ਹੈ। ਹਾਲਾਂਕਿ ਜਿਹੜੇ ਜਿਹੜੀ ਕੇਸ ਦੀ ਸੁਣਵਾਈ ਚੱਲ ਰਹੀ ਹੈ, ਗ੍ਰਿਫਤਾਰੀ ਨੂੰ ਅਵੈਧ ਜਾਂ ਗੈਰ ਕਾਨੂੰਨੀ ਕਰਾਰ ਦੇਣ ਵਾਲੀ, ਇਹ ਜ਼ਮਾਨਤ ਦੇ ਤੇ ਪਟੀਸ਼ਨ ਹੈ ਨਹੀਂ ਸੀ, ਲੇਕਿਨ ਚੋਣਾਂ ਨੂੰ ਮੱਦੇਨਜ਼ਰ ਰੱਖ ਕੇ ਕੋਰਟ ਨੇ ਕਿਹਾ ਸੀ ਸ਼ਾਇਦ ਤੁਹਾਨੂੰ ਜ਼ਮਾਨਤ ਦੇ ਦਿੱਤੀ ਜਾਵੇ। ਅੱਜ ਇਹ ਤੇ ਗੱਲ ਕਰਦੇ ਹਾਂ ਤੇ ਦੂਜਾ, ਸਰਕਾਰ ਛੱਡਣਾ ਨਹੀਂ ਚਾਹੁੰਦੀ, ਇਉਂ ਲੱਗਦਾ ਕੇਜਰੀਵਾਲ ਨੂੰ, ਨਹੀਂ ਤਾਂ ਫਿਰ ਜੋ ਕਿਹਾ ਐਲਜੀ ਸਾਹਿਬ ਨੇ, ਬੀ ਕੇ ਸਕਸੈਨਾ ਨੇ ਆਪਣੀ ਚਿੱਠੀ ਦੇ ਵਿੱਚ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅੰਡਰ ਜਾਂਚ ਕਰੋ ਇਹਨਾਂ ਦੀ, ਤੇ ਉਹ ਤੇ ਵੀ ਆਪਾਂ ਗੱਲ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਵੋ ਜੇ ਨਹੀਂ ਕੀਤਾ ਤਾਂ। ਦੇਖੋ, ਜਿਹੜੀ ਅੱਜ ਦੀ ਸੁਣਵਾਈ ਸੀ, ਸਾਰੇ ਉਡੀਕ ਰਹੇ ਸੀ, ਤੁਸੀਂ ਵੀ ਜਿਹੜੇ ਵੀ ਦਿਲਚਸਪੀ ਰੱਖਦੇ ਨੇ, ਲੱਗ ਰਿਹਾ ਸੀ ਕਿ ਮਿਲ ਜੂਗੀ ਜ਼ਮਾਨਤ, ਕਿਉਂਕਿ ਜਿਸ ਕਿਸਮ ਦੀਆਂ ਕਮੈਂਟ ਟਿੱਪਣੀਆਂ ਆਈਆਂ ਸੀ ਜੱਜ ਸਾਹਿਬਾਨ ਵੱਲੋਂ, ਉਹ ਤਾਂ ਲੱਗਦਾ ਸੀ ਕਿ ਠੀਕ ਹੈ, ਘੱਟੋ ਘੱਟ ਤੀਹ ਜੂਨ ਤੱਕ ਜਦੋਂ ਚੋਣ ਪ੍ਰਚਾਰ ਨੇ ਬੰਦ ਹੋਣਾ, ਉਦੋਂ ਤੱਕ ਇਹਨਾਂ ਨੂੰ ਪ੍ਰਚਾਰ ਲਈ ਟਾਈਮ ਮਿਲ ਜੂਗਾ, ਬਾਕੀ ਸੁਣਵਾਈ ਬਾਅਦ ਚ ਹੁੰਦੀ ਰਹੂਗੀ। ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਸੀ। ਲੇਕਿਨ ਜਿਵੇਂ ਕਿਹਾ ਗਿਆ ਕਿ ਈਡੀ ਨੇ ਸਖਤ ਵਿਰੋਧ ਕੀਤਾ ਔਰ ਈਡੀ ਦੇ ਤੇ ਸਰਕਾਰ ਦੇ ਜਿਹੜਾ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਦੇ ਵਿਰੋਧ ਦੇ ਕਾਰਨ ਕਹਿ ਲਓ, ਸੌਰੀ, ਤੇ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ, ਹਲੇ ਸੁਣਾਇਆ ਨਹੀਂ, ਨਾ ਹੱਕ 'ਚ ਨਾ ਵਿਰੋਧ ਦੇ ਵਿੱਚ। ਦੇਖਦੇ ਹਾਂ ਕਿਸ ਤਰ੍ਹਾਂ ਦੀ ਗੱਲ ਹੁੰਦੀ ਹੈ। ਹਾਲ ਦੀ ਘੜੀ ਜ਼ਰੂਰ ਇਹ ਜਿਹੜੀ ਹੈ ਉਹਨਾਂ ਦੀ ਆਸਾਂ ਤੇ ਬੂਰ ਨਹੀਂ ਪਿਆ, ਇਹ ਤਾਂ ਗੱਲ ਸਪਸ਼ਟ ਹੋ ਗਈ। ਦੂਜੇ ਪਾਸੇ ਕਈ ਸਿਗਨਲ, ਕਈ ਸੰਕੇਤ ਇਸ ਤਰ੍ਹਾਂ ਦੇ ਨੇ ਕਿ ਸਰਕਾਰ ਨਹੀਂ ਚਾਹੁੰਦੀ ਕਿ ਕੇਜਰੀਵਾਲ ਬਾਹਰ ਆਵੇ। ਹੁਣ ਤੁਸੀਂ ਦੇਖੋ, ਬਹੁਤ ਦਿਨ ਪਹਿਲਾਂ ਸਿੱਖ ਫਾਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਵੀਡੀਓ ਪੇਸ਼ ਕੀਤੀ ਸੀ ਲੋਕਾਂ ਸਾਹਮਣੇ, ਜਿਹਦੇ 'ਚ ਕਿਹਾ ਸੀ ਕਿ ਅਰਵਿੰਦ ਕੇਜਰੀਵਾਲ ਨੇ ਸੋਲਾਂ ਮਿਲੀਅਨ ਪੈਸਾ ਲਿਆ ਹੈ ਸਾਡੇ ਕੋਲੋਂ, ਖਾਲਿਸਤਾਨੀਆਂ ਤੋਂ ਕਹਿ ਲਓ, ਸਾਡੇ ਕੋਲੋਂ। ਉਹਨਾਂ ਨੇ ਤਾਂ ਇਹ ਕਿਹਾ ਸੀ, ਮੈਂ ਰੋਕਿਆ ਵੀ ਸੀ, ਗੁਰਦੁਆਰਾ ਰਿਚਮੰਡ ਹਿੱਲ ਹੈ ਨਿਊਯਾਰਕ ਦਾ, ਉੱਥੇ ਇਕੱਠ ਹੋਇਆ ਸੀ, ਉੱਥੇ ਮੀਟਿੰਗ ਹੋਈ ਸੀ, ਮੈਂ ਕਿਹਾ ਸੀ ਰਹਿਣ ਦਿਓ, ਲੇਕਿਨ ਉਹਨਾਂ ਨੇ ਇਹ ਸ਼ਰਤ ਕਿ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰ ਦੋਗੇ, ਜਿਹੜਾ ਕਿ ਅੱਜ ਕੱਲ੍ਹ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ। ਇਹ ਦਵਿੰਦਰਪਾਲ ਸਿੰਘ ਭੁੱਲਰ ਉੱਨੀ ਸੌ ਤਰਾਨਵੇਂ 'ਚ ਜਿਹੜਾ ਦਿੱਲੀ ਦੇ ਵਿੱਚ ਬੰਬ ਕਾਂਡ ਹੋਇਆ ਸੀ, ਜਿਹਦੇ 'ਚ ਨੌ ਲੋਕਾਂ ਦੀ ਮੌਤ ਹੋਈ ਸੀ, ਉਹਦੇ 'ਚ ਸਜ਼ਾ ਕੱਟ ਰਿਹਾ ਹੈ। ਵੈਸੇ ਦੋ ਹਜ਼ਾਰ ਇੱਕ ਦੇ ਵਿੱਚ ਅਦਾਲਤ ਨੇ ਤਾਂ ਇਹਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਅੱਜ ਕੱਲ੍ਹ ਮਾਨਸਿਕ ਸਿਹਤ ਠੀਕ ਨਹੀਂ ਹੈ ਤੇ ਉਹਨੂੰ ਕਹਿੰਦੇ ਨੇ ਕਿ ਜੀ ਇਹ ਕੇਜਰੀਵਾਲ ਨੇ ਨਹੀਂ ਛੱਡਿਆ, ਇਸ ਕਰਕੇ ਖਾਲਿਸਤਾਨੀ ਵਿਰੁੱਧ ਹੋ ਗਏ। ਸਿੱਖ ਫਾਰ ਜਸਟਿਸ ਤੇ ਗੁਰਪਤਵੰਤ ਪੰਨੂ ਨੇ ਤਾਂ ਹੀ ਉਹ ਵੀਡੀਓ ਪਾਈ ਸੀ ਜਿਹਦਾ ਹਵਾਲਾ ਐਲ ਜੀ ਬੀ ਕੇ ਸਕਸੈਨਾ ਨੇ ਦਿੱਤਾ ਹੈ। ਹੁਣ ਨਾਲੇ ਇਕੱਲੇ ਇੱਥੇ ਗੱਲ ਨਹੀਂ, ਉਹਨਾਂ ਨੇ ਇੱਕ ਹੋਰ ਪ੍ਰੂਫ ਦਿੱਤਾ ਹੈ। ਉਸ ਵੇਲੇ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹੁੰਦਾ ਸੀ, ਵਰਕਰ ਸੀ, ਆਗੂ ਸੀ, ਕੋਈ ਲਗਾ ਲਓ, ਉਹਨੇ ਇੱਕ ਫੋਟੋ ਵੀ ਉਦੋਂ ਸ਼ੇਅਰ ਕੀਤੀ ਸੀ, ਉਦੋਂ ਟਵੀਟ ਹੁੰਦਾ ਸੀ। ਕੀ ਕਿਹੜੀ ਫੋਟੋ? ਸੱਤ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਇਹ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਨੇ, ਇਹ ਬੈਠੇ ਨੇ ਗੁਰਦੁਆਰਾ ਰਿਚਮੰਡ ਦੇ ਵਿੱਚ, ਜਿਹੜਾ ਰਿਚਮੰਡ ਹਿਲਜ਼ ਤੇ ਹੈ ਨਿਊਯਾਰਕ ਦੇ ਵਿੱਚ, ਉੱਥੇ ਬੈਠੇ ਨੇ, ਖਾਲਿਸਤਾਨੀਆਂ ਨਾਲ ਬੈਠੇ ਨੇ, ਉੱਥੇ ਮੀਟਿੰਗ ਹੋਈ ਸੀ। ਇਹ ਤਸਵੀਰ ਇੱਕ ਪ੍ਰੂਫ ਵਜੋਂ, ਇੱਕ ਸਬੂਤ ਵਜੋਂ ਜਿਹੜੀ ਹੈ ਉਹਨਾਂ ਨੇ, ਐਲ ਜੀ ਨੇ ਨਾਲ ਲਾਈ ਹੈ ਆਪਣੀ ਵੱਡੀ ਚਿੱਠੀ ਜਿਹੜੀ ਲਿਖੀ ਹੈ, ਜਿਹਦੇ 'ਚ ਸਿਫਾਰਸ਼ ਕੀਤੀ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਲਾਓ ਇਹਤੇ ਤੇ ਉਹਦੇ ਅੰਡਰ ਜਾਂਚ ਜਿਹੜੀ ਹੈ ਐਨੀ ਇਹ ਏਜੰਸੀ ਕਰੇ, ਐਨ ਆਈ ਏ ਏਜੰਸੀ ਇਹਦੀ ਜਾਂਚ ਕਰੇ। ਇੱਕ ਹੋਰ ਉਹਦੀ ਉਹਦੇ ਪਿੱਛੇ ਇੱਕ ਹੋਰ ਕਾਰਨ ਵੀ ਦੱਸਿਆ। ਵਰਲਡ ਹਿੰਦੂ ਫੈਡਰੇਸ਼ਨ ਇੰਡੀਆ, ਉਹਦੇ ਮਹਾਸਚਿਵ ਕਹਿ ਲਓ, ਜਨਰਲ ਸਕੱਤਰ ਕਹਿ ਲਓ, ਆਸ਼ੂ ਮੋਂਗੀਆ, ਉਹਨੇ ਸ਼ਿਕਾਇਤ ਕੀਤੀ ਹੈ ਕਿ ਇਹਦੇ ਖਾਲਿਸਤਾਨੀਆਂ ਨਾਲ ਲਿੰਕ ਨੇ, ਖਾਲਿਸਤਾਨੀ ਤੋਂ ਇਹਨਾਂ ਨੇ ਪੈਸਾ ਲਿਆ। ਇਹ ਹੈ। ਹੁਣ ਦੇਖੋ, ਦੋ ਹਜ਼ਾਰ ਸੱਤ ਤੋਂ ਸਿੱਖ ਫਾਰ ਜਸਟਿਸ ਕਾਫੀ ਚਰਚਾ 'ਚ ਹੈ, ਜਦੋਂ ਦੀ ਖਾਲਿਸਤਾਨ ਦੀ ਗੱਲ ਕਰਦੇ ਨੇ। ਕੱਲ੍ਹ ਵੀ ਟੋਰਾਂਟੋ ਦੇ ਵਿੱਚ ਇਹ ਖਾਲਿਸਤਾਨੀਆਂ ਨੇ ਆਪਣੀ ਇੱਕ ਸਿੱਖ ਪਰੇਡ, ਜਿਹਨੂੰ ਨਗਰ ਕੀਰਤਨ ਕਹਿ ਲਓ, ਉਹ ਕੀਤੀ ਹੈ। ਬੜੇ ਨਾਅਰੇ ਲੱਗੇ ਖਾਲਿਸਤਾਨ ਜਿੰਦਾਬਾਦ ਦੇ। ਇਸ ਤੋਂ ਪਹਿਲਾਂ ਵੀ ਜਦੋਂ ਨਗਰ ਕੀਰਤਨ ਤਿੰਨ ਚਾਰ ਦਿਨ ਪਹਿਲਾਂ ਹੋਇਆ, ਜਿੱਥੇ ਜਸਟਿਨ ਟਰੂਡੋ ਕੈਨੇਡਾ ਦੇ ਪ੍ਰਧਾਨ ਮੰਤਰੀ ਗਏ ਸੀ, ਉੱਥੇ ਵੀ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲੱਗੇ ਸੀ। ਹੁਣ ਇਹ ਸਾਰਾ ਕੁਝ ਉੱਥੇ ਚੱਲ ਰਿਹਾ ਹੈ ਤੇ ਕਿਉਂਕਿ ਇਹ ਜਿਹੜਾ ਗੁਰਪਤਵੰਤ ਪੰਨੂ ਹੈ, ਇਹ ਕੈਨੇਡਾ ਦਾ ਵੀ ਸਿਟੀਜ਼ਨ ਹੈ ਔਰ ਅਮਰੀਕਾ ਦਾ ਵੀ ਸਿਟੀਜ਼ਨ ਹੈ, ਤੇ ਉਹ ਲਗਾਤਾਰ ਜਿਹੜੀ ਸੈਂਸਸ ਜਾਂ ਮਰਦਮਸ਼ੁਮਾਰੀ ਖਾਲਿਸਤਾਨ ਦੇ ਹੱਕ 'ਚ ਕਰਾਉਂਦਾ ਰਹਿੰਦਾ। ਇਹ ਉਹ ਬੰਦਾ ਹੈ ਤੇ ਇਹ ਤੋਂ ਜਿਹੜਾ ਸੋਲਾਂ ਮਿਲੀਅਨ ਉਹਨੇ ਆਪ ਕਿਹਾ, ਮਤਲਬ ਇੱਕ ਸੌ ਤੇਤੀ ਕਰੋੜ, ਇਹ ਕਹਿ ਲਓ ਇੱਕ ਪੁਆਇੰਟ ਜਿਹੜਾ ਹੈ ਛੇ ਜ਼ੀਰੋ ਡਾਲਰ ਇਹਨਾਂ ਨੇ ਚੰਦਾ ਲਿਆ ਜਾਂ ਇਹਨਾਂ ਨੂੰ ਜਿਹੜਾ ਪੈਸਾ ਦਿੱਤਾ ਗਿਆ, ਕਿਸ ਤਰੀਕੇ ਨਾਲ ਕਿਸ ਖਾਤੇ 'ਚ ਦਿੱਤਾ। ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਦਵਿੰਦਰਪਾਲ ਸਿੰਘ ਭੁੱਲਰ ਨੂੰ ਛਡਾਉਣ ਲਈ, ਉਹਦੀ ਰਿਹਾਈ ਲਈ ਇਹ ਕਿਹਾ ਸੀ। ਹੁਣ ਇੱਕ ਗੱਲ ਇੱਥੇ ਹੋਰ ਕਲੀਅਰ ਹੁੰਦੀ ਹੈ ਕਿ ਕੇਜਰੀਵਾਲ ਨੇ ਵੈਸੇ ਇੱਕ ਚਿੱਠੀ ਵੀ ਲਿਖੀ ਸੀ ਰਾਸ਼ਟਰਪਤੀ ਨੂੰ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਕਰ ਦੇਵੋ। ਮਤਲਬ ਕਿ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਸਿਫਾਰਸ਼ ਕੇਜਰੀਵਾਲ ਨੇ ਕੀਤੀ ਸੀ। ਇਹ ਤੋਂ ਵੀ ਉਹ ਸਿੱਧ ਹੁੰਦਾ ਹੈ ਜੋ ਇਲਜ਼ਾਮ ਲਾਏ ਨੇ ਵਰਲਡ ਹਿੰਦੂ ਫੈਡਰੇਸ਼ਨ ਦੇ ਮਹਾਸਚਿਵ ਆਸ਼ੂ ਮੋਂਗੀਆ ਨੇ, ਜਿਹਦੀ ਸ਼ਿਕਾਇਤ ਤੇ ਜਿਹੜਾ ਐਲ ਜੀ ਵੀ ਕੇ ਸਕਸੈਨਾ ਨੇ, ਦਿੱਲੀ ਦੇ ਲੈਫਟੀਨੈਂਟ ਗਵਰਨਰ ਨੇ, ਉਹਨਾਂ ਨੇ ਇਹ ਸਿਫਾਰਸ਼ ਕੀਤੀ ਹੈ। ਹੁਣ ਇਹ ਸਾਰੀ ਗੱਲਬਾਤ ਤੋਂ ਅੱਜ ਦੀ ਸੁਪਰੀਮ ਕੋਰਟ ਦੀ ਕਾਰਵਾਈ ਸੁਪਰੀਮ ਕੋਰਟ ਨੇ ਦੇਖੀ, ਹਾਲੇ ਤੱਕ ਜ਼ਮਾਨਤ ਨਹੀਂ ਮਿਲੀ। ਇੱਧਰੋਂ ਸਰਕਾਰ ਇਉਂ ਲੱਗਦਾ ਹੈ ਕਿ ਚਾਹੁੰਦੀ ਹੈ ਵੀ ਕਿਸੇ ਵੀ ਤਰੀਕੇ ਨਾਲ ਅੰਦਰ ਰਹੇ। ਜੇ ਕਿਤੇ ਇਹ ਸਿਫਾਰਸ਼ ਮੰਨ ਲਈ ਜਾਂਦੀ ਹੈ ਤੇ ਫਿਰ ਬੜੀ ਮੁਸ਼ਕਲ ਹੋ ਜਾਣੀ ਹੈ ਕੇਜਰੀਵਾਲ ਸਾਹਿਬ ਨੂੰ, ਔਰ ਉਹ ਜਿਹੜੀ ਮੁਸ਼ਕਲ, ਉਹ ਤਾਂ ਜ਼ਮਾਨਤ ਹੁਣ ਇੱਧਰੋਂ ਤਾਂ ਸ਼ਾਇਦ ਹੋ ਜੇ, ਲੇਕਿਨ ਉੱਥੇ ਤਾਂ ਬੜਾ ਮੁਸ਼ਕਲ ਹੋ ਜਾਊਗਾ। ਸੋ ਇਸ ਤਰ੍ਹਾਂ ਦੀਆਂ ਉਲਝਣਾਂ ਜਿਹੜੀਆਂ ਨੇ ਉਹ ਕੇਜਰੀਵਾਲ ਸਾਹਿਬ ਅੱਜ ਕੱਲ੍ਹ ਫੇਸ ਕਰ ਰਹੇ ਨੇ, ਜਿਹਨੂੰ ਕਹਿੰਦੇ ਨੇ ਕਿ ਸਟਾਰ ਠੀਕ ਨਹੀਂ ਅਰਵਿੰਦ ਕੇਜਰੀਵਾਲ ਦੇ, ਤੇ ਪਾਰਟੀ ਦੂਜੇ ਪਾਸੇ ਚੋਣਾਂ ਲੜ ਰਹੀ ਹੈ। ਔਰ ਇਹ ਗੱਲ ਜ਼ਰੂਰ ਹੈ ਕਿ ਦਿੱਲੀ ਦੇ ਵਿੱਚ ਇੱਕ ਹਮਦਰਦੀ ਦੀ ਲਹਿਰ ਜ਼ਰੂਰ ਚੱਲ ਰਹੀ ਹੈ ਹੁਣ ਤੱਕ, ਅੱਜ ਤੱਕ ਲੋਕ ਇਹ ਸੋਚ ਰਹੇ ਸੀ ਕਿ ਜੇ ਕੇਜਰੀਵਾਲ ਆ ਜਾਂਦਾ ਹੈ, ਜਿਹੜਾ ਚੋਣ ਪ੍ਰਚਾਰ ਹੁਣ ਤੱਕ ਕੀਤਾ ਹੈ, ਉਹ ਸਾਰਾ ਕੁਝ ਸ਼ਿਫਟ ਕਰਨਾ ਪਊ। ਹੁਣ ਤੱਕ ਤਾਂ ਕੇਜਰੀਵਾਲ ਨੂੰ ਸਲਾਖਾਂ ਦੇ ਪਿੱਛੇ ਦਿਖਾ ਕੇ ਚੋਣ ਪ੍ਰਚਾਰ ਹੋ ਰਿਹਾ ਹੈ, ਜਿਹਦਾ ਫਾਇਦਾ ਨਿਸ਼ਚਿਤ ਤੌਰ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਬਲਕਿ ਕਾਂਗਰਸ ਨੂੰ ਵੀ ਹੋ ਰਿਹਾ ਹੈ। ਤੇ ਜੇ ਕੇਜਰੀਵਾਲ ਬਾਹਰ ਆ ਜਾਂਦਾ, ਚਾਹੇ ਨੌ ਨੂੰ ਬਾਹਰ ਆ ਜਾਂਦਾ, ਫਿਰ ਉਹਨਾਂ ਨੂੰ ਬਿਲਕੁਲ ਬਦਲਣਾ ਪਏਗਾ। ਫਿਰ ਕੇਜਰੀਵਾਲ ਆਪਣੀਆਂ ਗੱਲਾਂ ਜਿਹੜੀਆਂ ਉਹ ਦੱਸੇਗਾ ਵੀ ਉੱਥੇ ਕੀ ਹੋ ਰਿਹਾ ਮੇਰੇ ਨਾਲ। ਪਰ ਦੂਜੇ ਪਾਸੇ ਸ਼ਰਤਾਂ ਕੀ ਲੱਗਦੀਆਂ ਨੇ ਜੇ ਜ਼ਮਾਨਤ ਤੋਂ ਬਾਹਰ ਆਉਂਦਾ, ਉਹ ਵੀ ਦੇਖਣ ਵਾਲੀ ਗੱਲ ਹੈ ਕਿ ਤੁਸੀਂ ਪ੍ਰੈਸ 'ਚ ਜਾਣਾ, ਤੁਸੀਂ ਕੀ ਦੱਸਣਾ, ਪ੍ਰੈਸ ਜਾ ਸਕਦੇ ਹੋ, ਨਹੀਂ ਜਾ ਸਕਦੇ, ਚੋਣ ਪ੍ਰਚਾਰ ਤੁਸੀਂ ਕਿਵੇਂ ਕਰ ਸਕਦੇ ਹੋ, ਸਿਰਫ ਰੋਡ ਸ਼ੋਅ ਕਰ ਸਕਦੇ ਹੋ, ਲੋਕਾਂ ਕੋਲ ਜਾ ਕੇ ਕਰ ਸਕਦੇ ਹੋ। ਇਹ ਇਹ ਸਾਰਾ ਕੁਝ ਸ਼ਰਤਾਂ ਤੈਅ ਹੋਣਗੀਆਂ ਜੇ ਅੰਤਰਿਮ ਜ਼ਮਾਨਤ ਹੁੰਦੀ ਹੈ। ਤੇ ਹਾਲ ਦੀ ਘੜੀ ਅੰਤਰਿਮ ਜ਼ਮਾਨਤ ਨਹੀਂ। ਜਿਵੇਂ ਮੈਂ ਸ਼ੁਰੂ ਚ ਕਿਹਾ ਸੀ, ਉਡੀਕ ਕਾਫੀ ਲੰਬੀ ਹੋ ਗਈ ਹੈ, ਹੋਰ ਉਡੀਕ ਕਰਨੀ ਪਊਗੀ ਕੇਜਰੀਵਾਲ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਸਪੋਰਟਰ ਜਾਂ ਉਹਨਾਂ ਦੀ ਪਾਰਟੀ ਨੂੰ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।